ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਸੀ ਚੜਿੱਕ, ਜਿਹੜਾ ਪਸ਼ੂ ਮੇਲਾ ਡੀ ਐਲ ਐਫ ਐਸ ਨੂੰ ਦੱਸਿਆ ਨਾ ਆਪਾਂ ਕੱਲ੍ਹ ਲਾਈਵ ਵੀ ਹੋਈ ਸੀ ਆਪਾਂ ਰਾਤ ਵੀ ਆਪਣੇ ਪਸ਼ੂ ਦਿਖਾਏ ਸੀਗੇ। ਨੀਲੀ ਰਾਵੀ ਵੱਡੀਆਂ ਮੱਝਾਂ ਦੁੱਧ ਦਾ ਜਿਹੜਾ ਮੁਕਾਬਲਾ ਹੋ ਕੇ ਹਟਿਆ ਹੈਗਾ, ਤੇ ਉੱਥੋਂ ਜਿਹੜੀ ਸਾਹਮਣੇ ਤੁਹਾਨੂੰ ਸਕਰੀਨ ਤੇ ਇੱਕ ਮੱਝ ਦੇਖ ਰਹੇ ਹੋਗੇ, ਇਹਨੇ ਨੰਬਰ ਸਥਾਨ ਇੱਕ ਪ੍ਰਾਪਤ ਕੀਤਾ ਹੈਗਾ। ਬਾਈ ਨਾਲ ਆਪਾਂ ਗੱਲਬਾਤ ਕਰਾਉਣਾ ਵੀ ਕਿਹੜਾ ਨੰਬਰ ਜਿੱਤਿਆ ਹੈਗਾ, ਕਿਹੜੇ ਪਿੰਡ ਤੋਂ, ਕਿਹੜੇ ਸਾਹਨ ਦੀ, ਕਿੰਨਾ ਕੁ ਰਿਕਾਰਡ ਹੈ ਤੇ ਕੀ ਗੱਲਬਾਤ ਹੈ। ਤੇ ਤੁਹਾਨੂੰ ਪਹਿਲਾਂ ਝੋਟੀ ਦੀ ਨਾਲ ਦੀ ਨਾਲ ਖੂਬਸੂਰਤੀ ਚੈੱਕ ਕਰ ਲਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜੇ ਪਿੰਡ ਤੋਂ ਆਏ ਜੀ?
ਰੋਡਿਆਂ ਤੋਂ ਜੀ।
ਰੋਡੇ ਲੰਡੇ ਤੋਂ ਜੀ। ਤੇ ਇਹ ਆਪਾਂ ਵੱਡੀਆਂ ਮੱਝਾਂ 'ਚ ਪਾਈ ਸੀਗੀ ਜੀ ਇਹ?
ਇਹ ਹਾਂ, ਬਿਊਟੀ ਚ ਪਾਈ ਸੀ ਇੱਥੇ ਇਹ।
ਹਾਂਜੀ, ਕਿੰਨੇ ਨੰਬਰ ਤੇ ਆਈ ਇਹ?
ਇਹ ਤੀਜੇ ਤੇ।
ਤੀਜੇ ਨੰਬਰ ਤੇ। ਤੇ ਜੇਕਰ ਗੱਲ ਕਰੀਏ ਇਹਦੇ ਪਿਓ ਦੀ, ਕਿਹੜੇ ਸਾਹਨ ਦੀ ਇਹ?
ਇਹ ਬਾਹੂਬਲੀ ਦੀ ਧੀ ਆ।
ਜਿਹੜਾ ਰੋਡੇ ਲੰਡਾ ਉਹਨਾਂ ਕੋਲ ਹੀ ਹੈ ਨਾ, ਬਾਈਆਂ ਕੋਲੇ ਨਾ। ਠੀਕ ਆ। ਤੇ ਕਿਹੜਾ ਸੂਆ ਸੂਈ ਹੋਈ ਹੁਣ ਇਹ?
ਇਹ ਦੂਜਾ ਜੀ।
ਦੂਜਾ। ਤੇ ਦੁੱਧ ਕਿੰਨਾ ਕੱਢਦੀ ਹੈ ਜੀ?
ਇਹ ਸੋਲਾਂ ਸਤਾਰਾਂ ਲੀਟਰ ਜੀ।
ਸੋਲਾਂ ਸਤਾਰਾਂ ਕੱਢੀ ਜਾਂਦੀ ਹੈ। ਠੀਕ ਆ, ਠੀਕ ਆ। ਤੇ ਬਾਕੀ ਬੱਚਿਆਂ ਦੇ ਮਗਰ ਕੀ ਹੈਗਾ?
ਕੱਟੀ ਹੈ ਜੀ।
ਕੱਟੀ ਆ ਨਾ। ਉਹ ਕਿਹੜੇ ਸਾਹਨ ਦੀ ਆ?
ਉਹਦੇ ਬਾਰੇ ਤਾਂ ਬਾਈ ਨੂੰ ਪਤਾ ਹੋਊਗਾ।
ਬਾਈ ਨੂੰ ਪਤਾ। ਠੀਕ। ਤੇ ਪਹਿਲਾਂ ਕਿਸੇ ਕੰਪਨੀ 'ਚ ਪਾਈ ਹੈ ਮੱਝ ਇਹ?
ਨਹੀਂ, ਪਹਿਲਾਂ ਨਹੀਂ ਪਾਈ।
ਪਹਿਲੀ ਵਾਰੀ ਪਾਈ ਹੈਗੀ। ਠੀਕ ਆ, ਠੀਕ। ਤੇ ਕਿੰਨੇ ਕੁ ਟਾਈਮ ਤੋਂ ਮੇਲੇ ਲੜਦੇ ਹੋ ਤੁਸੀਂ ਵੀਰੇ?
ਬਹੁਤ ਟਾਈਮ ਤੋਂ ਪੁਰਾਣੇ ਸਤਵਿੰਦਰ ਸਿੰਘ ਰੋਡੇ ਆ ਜੀ।
ਕਾਫੀ ਪੁਰਾਣੇ ਹੋ ਨਾ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਮਾੜੀ ਜਿਹੀ ਤੋਰ ਕੇ ਦਿਖਾਵਾਂਗੇ ਝੋਟੀ? ਤੇ ਇਹ ਆਈ ਵੀ ਤੀਜੇ ਨੰਬਰ ਤੇ। ਬਾਈ ਨੂੰ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦੇ ਦਿਓ। ਤੁਹਾਨੂੰ ਪਹਿਲਾਂ ਮੱਝ ਦੀ ਦਿਖਾ ਦੇ ਖੂਬਸੂਰਤੀ, ਦੂਜੇ ਸੂਏ ਸੂਈ ਹੋਈ ਆ ਇਹ ਮੱਝ। ਜਿਹੜੀ ਅਡਰ ਕੁਆਲਿਟੀ ਚੈੱਕ ਕਰ ਲਓ। ਤੇ ਵੱਡੀਆਂ ਮੱਝਾਂ ਮਿਲਕ ਬਿਊਟੀ ਮੁਕਾਬਲੇ ਦੇ ਵਿੱਚੋਂ ਇਹ ਮੱਝ ਨੇ ਜਿੱਤਿਆ ਜੀ ਤੀਜਾ ਸਥਾਨ ਹਨਾ। ਤੇ ਬਾਕੀ ਦੇਖ ਲਓ ਮੱਝ ਨੂੰ। ਤੁਹਾਨੂੰ ਇਹੀ ਦਿਖਾਉਣ ਦਾ ਫਰਜ਼ ਹੁੰਦਾ ਵੀ ਘਰਾਂ ਵਿੱਚ ਚੰਗੇ ਪਸ਼ੂ ਪਾਲ ਲਈਏ ਸੀ ਨਾ, ਥੋੜ੍ਹੇ ਪਾਲ ਲਓ ਪਰ ਚੰਗੇ ਪਾਲ ਲਓ, ਬਾਹਲੇ ਗਧੇੜ ਪਾਲਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਤੇ ਇੱਕ ਦੋ ਚੰਗੇ ਰੱਖੇ ਉਹਨੂੰ ਉਹੀ ਦੁੱਖ ਤੋੜ ਦਿੰਦੇ ਹੈਗੇ ਆਪਣੇ। ਸੋ ਇਹ ਮੱਝ ਸੀਗੀ ਨੀਲੀ ਰਾਵੀ ਵਾਲੀ, ਵੱਡੀਆਂ ਮੱਝ ਦੁੱਧ ਦੇ ਮੁਕਾਬਲਾ। ਤੇ ਇਹ ਸਾਨ ਜਿਹੜੀ ਮਗਰ ਇਹ ਕੱਟੀ। ਬਾਈ ਸੁਖਵਿੰਦਰ, ਇਹ ਕੱਟੀ ਕਿਹੜੇ ਸਾਨ ਦੀ ਪਤਾ ਹੈ?
ਇਹ ਕੱਟੀ ਦਾ ਨਹੀਂ।
ਅੱਛਾ, ਕੱਟੀ ਤਾਂ ਨਹੀਂ ਬਾਈ ਕਹਿੰਦਾ ਪਤਾ। ਬਾਕੀ ਕੱਟਰੂ ਦੇਖ ਲਓ। ਠੀਕ ਆ ਜੀ। ਤੇ ਇਹ ਹੈਗੀ, ਤੇ ਇਸੇ ਵੀਡੀਓ ਤੁਹਾਨੂੰ ਮੈਂ ਇੱਕ ਨੰਬਰ ਵਾਲੀ, ਦੋ ਨੰਬਰ ਵਾਲੀ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਜੁੜੇ ਰਹੋ ਆਪਣੇ ਚੈਨਲ ਦੇ ਨਾਲ।